ਮੇਰੇ ਚੋਜੀ ਪ੍ਰੀਤਮ ਨੇ ਆਪ ਤਰੁੱਠ ਕੇ ਆਪਣੀ ਗੋਦ ਮਿੱਠੀ ਤੁਹਾਨੂੰ ਹੈ ਬਖਸ਼ੀ। ਥਾਪਿਆ ਪੁੱਤਰ ਹੈ ਲਾਡਲਾ ਆਪਣਾ ਤੇ ਸੇਵਾ ਨਿਜ ਘਰ ਸੱਚੀ ਦੀ ਹੈ ਬਖਸ਼ੀ। ਹਜ਼ੂਰ ਸਾਹਿਬ ਹਜ਼ੂਰ ਦੇ ਹਜ਼ੂਰ ਬਹਿ ਕੇ ਹਾਜ਼ਰ ਨਾਜ਼ਰ ਦਸ਼ਮੇਸ਼ ਜੀ ਨੂੰ ਜਾਣਦੇ ਹੋ। ਕਰਦਿਆਂ ਸੇਵਾ ਸੰਭਾਲ ਪਾਵਨ ਸ਼ਸਤਰਾਂ ਦੀ ਬਾਜਾਂ ਵਾਲੇ ਦੀ ਮਿੱਠੜੀ ਛੋਹ ਮਾਣਦੇ ਹੋ। ਅੰਮ੍ਰਿਤ ਜੀਵਨ ਤੁਹਾਡਾ, ਤੁਹਾਡੇ ਬਚਨ ਅੰਮ੍ਰਿਤ, ਅੰਮ੍ਰਿਤ ਤੁਸਾਂ ਦੇ ਮੁਖ ਦਾ ਚਾਨਣਾ ਹੈ। ਅੰਮ੍ਰਿਤ ਅਸੀਸ ਤੁਹਾਡੀ, ਤੁਹਾਡੇ ਦਰਸ਼ਨ ਅੰਮ੍ਰਿਤ, ਅੰਮ੍ਰਿਤ ਸੁਹਬਤ ਤੁਹਾਡੀ ਨੂੰ ਮਾਣਨਾ ਹੈ। ਐਸਾ ਚਾਉ ਗੁਰੂ ਪਿਤਾ ਦੇ ਦਰਸ਼ਨਾਂ ਦਾ, ਰੋਗਾਂ ਸੋਗਾਂ ਦੀ ਨਹੀਂ ਪਰਵਾਹ ਕਰਦੇ। ਨੇਮ ਨਿਭਾਉਣ ਦਾ ਬਲ ਸਤਿਗੁਰ ਆਪ ਬਖਸ਼ਣ, ਸਰਬੰਸ ਦਾਨੀ ਦੇ ਚਰਨੀਂ ਅਰਦਾਸ ਕਰਦੇ। ਪਾ ਕੇ ਪ੍ਰੀਤ ਗੂੜ੍ਹੀ ਹੋਣਾ ਨਿਸਾਰ ਪੈਂਦਾ, ਸਿਜਦਾ ਕਰੀਏ ਐਸੇ ਸਿਦਕ ਦੀ ਪਾਲਣਾ ਨੂੰ। 25 ਵਰ੍ਹੇ ਜੋ ਮਰਿਆਦਾ ਤੇ ਦਿੱਤਾ ਪਹਿਰਾ, ਨਮਸਕਾਰ ਹੈ ਤੁਸਾਂ ਦੀ ਘਾਲਣਾ ਨੂੰ, ਨਮਸਕਾਰ ਹੈ ਤੁਸਾਂ ਦੀ ਘਾਲਣਾ ਨੂੰ।
ਸਤਿ ਸ੍ਰੀ ਅਕਾਲ।